ਨਾ ਤਾਂ ਸਾਨੂੰ ਸੂਏ ਦਾ ਕੰਮ ਦਿੰਦੇ ਆ, ਨਾ ਸਾਨੂੰ ਕੱਸੀ ਦਾ ਦਿੰਦੇ, ਕਾਸੇ ਦਾ ਵੀ ਨਹੀਂ ਦਿੰਦੇਗੇ ਸਾਨੂੰ, ਪਿੰਡ ਦਾ ਵੀ ਨਹੀਂ ਦਿੰਦੇ, ਗਰਾਊਂਡ ਦਾ ਵੀ ਨਹੀਂ ਦਿੰਦੇ, ਸਰਪੰਚ ਨੂੰ ਵੀ ਨਹੀਂ ਕੋਈ ਸਹੂਲਤ ਦਿੰਦੇ, ਅੱਗੇ ਸਾਨੂੰ ਨਹੀਂ ਦਿੰਦਾ ਸਰਪੰਚ।
ਸਾਨੂੰ ਤਾਂ ਬਾਹਰਲੇ ਕੰਮ ਹੀ ਸੀਗੇ, ਬਾਹਰਲਾ ਸੂਆਂ ਕੱਸੀਆਂ ਦਾ ਕੰਮ ਸੀਗਾ, ਨਹਿਰਾਂ ਦਾ ਕੰਮ ਸੀ, ਉਹ ਵੀ ਸਾਥੋਂ ਖੋਹ ਲਿਆ ਸਰਕਾਰ ਨੇ। ਹਾਂਜੀ।
ਹੁਣ ਬੰਦਿਆਂ ਤੋਂ ਮੰਗੀਦਾ, ਬੰਦੇ ਹੱਥੋਂ ਚੱਕਮਾ ਦਿੰਦੇ ਆ। ਉਦੋਂ ਮੌਜ ਸੀਗੀ, ਆਪਦਾ ਕੰਮ ਕਰੀਦਾ ਸੀ ਵਧੀਆ ਟੌਰ ਨਾਲ, ਆਪਦੇ ਬੱਚਿਆਂ ਬੱਚੀਆਂ ਨੂੰ ਲੀੜੇ ਕੱਪੜਾ ਬਣਾ ਕੇ ਦੇਈਦਾ ਸੀ।
ਨਹੀਂ ਜੀ, ਆਹ ਸਰਕਾਰ ਨੇ ਤਾਂ ਜਨਤਾ ਦਾ ਬਹੁਤ ਲਹੂ ਪੀਤਾ। ਆਹ ਸਰਕਾਰ ਨੇ ਤਾਂ ਕੰਮ ਹੀ ਖੋਹ ਲਏ, ਕੰਮ ਕੀ ਹੋਰ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਸੀ ਉਹ ਵੀ ਖੋਹ ਲਈਆਂ। ਜਿਹੜੀ ਪੰਜਾਬ ਸਰਕਾਰ ਦੀ ਕਣਕ ਆਉਂਦੀ ਸੀ ਉਹ ਤਾਂ ਖੋਹ ਲਈ।
ਸਾਡੇ ਚਾਰ ਮਰਲੇ ਆ ਜੀ, ਇੱਕ ਕਮਰਾ, ਇੱਕ ਕਮਰੇ ਦੇ ਵਿੱਚ ਸਾਰਾ ਸਮਾਨ ਪਿਆ ਹੋਇਆ ਸਾਡਾ। ਅਸੀਂ ਬਹੁਤ ਔਖੇ ਟਾਈਮ ਪਾਸ ਕਰ ਰਹੇ ਹਾਂ। ਜੋ ਸਰਕਾਰ ਦੀਆਂ ਬਣਦੀਆਂ ਸਹੂਲਤਾਂ ਸਾਨੂੰ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਮਿਲ ਰਹੀਆਂ।
ਅੱਜ ਇਸ ਟਾਈਮ ਅਸੀਂ ਸ੍ਰੀ ਮੁਕਤਸਰ ਸਾਹਿਬ ਖੜੇ ਹੋਏ ਹਾਂ ਤੇ ਇੱਥੇ ਕੁਝ ਮਜ਼ਦੂਰਾਂ ਵੱਲੋਂ ਆ ਜਿਹੜਾ ਉਹ ਇਕੱਠੇ ਹੋ ਕੇ ਡੀਸੀ ਦਫ਼ਤਰ ਦਾ ਜਿਹੜਾ ਉਹ ਘਿਰਾਓ ਕੀਤਾ ਗਿਆ। ਆਪਾਂ ਜਾਣਾਂਗੇ ਕਿ ਇਹ ਮਜ਼ਦੂਰ ਆ ਜਿਹੜੇ ਉਹ ਕਿਹੜੇ ਪਿੰਡੋਂ ਆਏ ਆ, ਕੀ ਮੰਗਾਂ ਮਸਲੇ ਲੈ ਕੇ ਆਏ ਆ, ਕਿਉਂ ਇੱਥੇ ਆ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ, ਪਿੰਡ ਚੱਕ ਗੰਡਾ ਸਿੰਘ ਵਾਲੇ ਤੋਂ ਆ।
ਜੀ ਜੀ।
ਹਾਂਜੀ।
ਅੱਛਾ ਭੈਣੇ, ਕੀ ਮਾਮਲਾ ਹੈਗਾ, ਕੀ ਕਿਸ ਵਜ੍ਹਾ ਕਰਕੇ ਆਏ ਅੱਜ ਤੁਸੀਂ?
ਅਸੀਂ ਵੀਰ ਜੀ ਆਪਣੇ ਮਨਰੇਗਾ ਦੀ ਮੰਗ ਕਰਨ ਆਏ ਆ। ਸਾਡੇ ਜੋ ਕੰਮ ਦਿੱਤੇ ਗਏ ਸੀ ਪਿੰਡਾਂ ਨੂੰ, ਉਹ ਬਿਲਕੁਲ ਰੱਦ ਕੀਤੇ ਗਏ ਆ। ਅਸੀਂ ਮਜ਼ਦੂਰ ਇਸੇ ਕੰਮ ਦੇ ਕਿਰਤੇ ਹੀ ਆਪਣੇ ਘਰ ਚਲਾ ਰਹੇ ਸੀਗੇ, ਮਿਹਨਤ ਕਰ ਰਹੇ ਸੀਗੇ। ਸੋ ਸਾਨੂੰ ਇਹਨਾਂ ਕੰਮਾਂ ਤੋਂ ਵੀ ਵਾਂਝਾ ਕੀਤਾ ਜਾ ਰਿਹਾ। ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਮਨਰੇਗਾ ਦੇ ਕੰਮ ਦੀ ਮੰਗ ਰੱਖਣ ਵਾਸਤੇ ਆਏ ਹੋਏ ਆ ਤੇ ਅਸੀਂ ਆਪਣੇ ਹੱਕ ਇਹਨਾਂ ਤੋਂ ਲੈ ਕੇ ਰਵਾਂਗੇ। ਹਾਂਜੀ।
ਅੱਛਾ ਭੈਣੇ, ਆਮ ਤੌਰ ਦੇ ਉੱਤੇ ਇਹ ਗੱਲ ਹੁੰਦੀ ਹੈਗੀ ਹੈ ਕਿ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਬੰਦ ਕਰਵਾ ਦਿੰਦੀਆਂ ਹੈਗੀਆਂ। ਤੁਹਾਡੇ ਪੰਚਾਇਤ ਸਰਪੰਚ ਸਾਹਿਬ ਨੇ ਬੰਦ ਕਰਵਾਇਆ ਕੰਮ ਜਾਂ ਪਿੱਛੋਂ ਬੰਦ ਹੋਇਆ ਹੈਗਾ?
ਨਹੀਂ ਜੀ, ਸਰਪੰਚ ਸਾਹਿਬ ਸਾਡੇ ਨਾਲ ਸਹਿਮਤ ਆ। ਇਹ ਸਰਕਾਰ ਨੂੰ ਕੰਮ ਬੰਦ ਕੀਤੇ ਜਾ ਰਹੇ ਆ, ਪਰ ਅਸੀਂ ਇਹ ਕੰਮ ਲੈ ਕੇ ਰਵਾਂਗੇ। ਇਹ ਇੱਥੋਂ ਦਾ ਧਰਨਾ ਨਹੀਂ, ਜੇ ਸਾਨੂੰ ਮੁਕਤਸਰ ਛੱਡ ਕੇ ਜੇ ਹੋਰ ਵੀ ਕਿਤੇ ਦਿੱਲੀ ਵੀ ਧਰਨਾ ਲਾਉਣਾ ਪੈ ਗਿਆ, ਅਸੀਂ ਉੱਥੇ ਵੀ ਲਾਵਾਂਗੇ। ਇਹ ਸਰਕਾਰ ਨੂੰ ਅਸੀਂ ਇਹ ਕੰਮ ਚੱਲਣ ਨਹੀਂ ਦੇਣਾ, ਕਿਉਂਕਿ ਸਰਕਾਰ ਪਹਿਲਾਂ ਸਮਝਦੀ ਸੀ ਅਨਪੜ੍ਹ ਲੋਕ ਆ, ਇਹ ਸਾਡੇ ਮਗਰ ਲੱਗ ਜਾਣਗੇ, ਪਰ ਅੱਜ ਕੱਲ੍ਹ ਦੇ ਲੋਕ ਅਨਪੜ੍ਹ ਨਹੀਂ ਗੇ। ਅੱਜ ਕੱਲ੍ਹ ਲੋਕ ਪੜ੍ਹੀ ਲਿਖੀ ਪੀੜ੍ਹੀ ਆ, ਪੜ੍ਹੀ ਲਿਖੀ ਪੀੜ੍ਹੀ ਇਹ ਚੱਲਣ ਨਹੀਂ ਦੇਣਾ ਸਰਕਾਰ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਬਹੁਤ ਤੰਗ ਕੀਤਾ ਇਹਨਾਂ ਨੂੰ। ਸਾਡੇ ਪਿੰਡ ਦਾ ਜਮਾਂ ਹੀ ਬੰਦ ਕਰਤਾ ਨਰੇਗਾ ਦਾ ਕੰਮ, ਕਿਉਂਕਿ ਅਸੀਂ ਇਹ ਕੰਮ ਇਹਨਾਂ ਦਾ ਚੱਲਣ ਨਹੀਂ ਦੇਣਾ ਸਰਕਾਰ ਦਾ।
ਅੱਛਾ, ਪਹਿਲਾਂ ਐ ਹੁੰਦਾ ਸੀਗਾ ਵੀ ਆਮ ਤੌਰ ਦੇ ਉੱਤੇ ਕੱਸੀਆਂ ਦੇ ਉੱਤੇ ਕੰਮ ਚੱਲਦਾ ਸੀਗਾ, ਪਹੀਆਂ ਦੇ ਉੱਤੇ ਚੱਲਦਾ ਸੀਗਾ, ਉਹੀ ਬੰਦ ਕੀਤਾ ਜਾਂ ਸਾਰਾ ਓਵਰਆਲ ਹੀ ਕਰਤਾ?
ਨਹੀਂ ਜੀ, ਸਾਡਾ ਪਿੰਡ ਦਾ ਕੰਮ ਵੀ ਬੰਦ ਕੀਤਾ ਜਾ ਰਿਹਾ ਤੇ ਨਹਿਰਾਂ ਦਾ ਤਾਂ ਜਮਾਂ ਹੀ ਬੰਦ ਕਰਤਾ, ਸੂਇਆਂ ਦਾ, ਨਹਿਰਾਂ ਦਾ। ਇਹ ਤਾਂ ਕਹਿੰਦੇ ਅਸੀਂ ਚੱਲਣ ਹੀ ਨਹੀਂ ਦੇਣਾ, ਕਿਉਂਕਿ ਹੋਰ ਨਹੀਂ ਸਰਕਾਰ ਕੰਮ ਬੰਦ ਕਰਦੀ। ਹੋਰ ਜਿਹੜੇ ਆ ਅਫਸਰ ਆ, ਉਹਨਾਂ ਦੇ ਕੰਮ ਨਹੀਂ ਬੰਦ ਕਰਦੀ, ਕਿਉਂਕਿ ਇਹ ਸਮਝਦੇ ਵੀ ਇਹ ਗਰੀਬ ਆ, ਇਹ ਦਬ ਜਾਣਗੇ। ਅਸੀਂ ਪਰ ਦਬਣ ਵਾਲੇ ਨਹੀਂ ਗੇ।
ਜੀ।
ਹਾਂਜੀ।
ਅੱਛਾ ਬੀਬੀ, ਸੌ ਦਿਨ ਦੀ ਗਾਰੰਟੀ ਆ ਇਸ ਐਕਟ ਦੇ ਤਹਿਤ ਆ ਜਿਹੜਾ ਨਰੇਗਾ ਐਕਟ ਆ ਜਿਹੜਾ, ਇਹ ਕਾਨੂੰਨ ਦੇ ਤਹਿਤ ਵੀ ਸੌ ਦਿਨ ਕੰਮ ਮਿਲਣਾ ਹੁੰਦਾ।
ਹਾਂਜੀ,
ਪਹਿਲਾਂ ਹੁਣ ਤੀਕ ਤੁਹਾਨੂੰ ਸੌ ਦਿਨ ਮਿਲਦਾ ਸੀਗਾ ਕੰਮ?
ਪਹਿਲਾਂ ਜੀ ਸਾਨੂੰ ਸੌ ਦਿਨ ਮਿਲਦਾ ਸੀ, ਹੁਣ ਅਸੀਂ ਦੋ ਸੌ ਭਾਲਦੇ ਹਾਂ।
ਹੂੰ ਹਾਂ।
ਜੇ ਸਹੂਲਤ ਹੋਣੀ ਚਾਹੀਦੀ ਸਾਨੂੰ, ਸਾਰੀਆਂ ਪਿੰਡ ਦੇ ਵਿੱਚ ਸਹੂਲਤਾਂ ਮਿਲਣੀਆਂ ਚਾਹੀਦੀਆਂ, ਸਰਪੰਚ ਵੱਲੋਂ ਵੀ ਸਾਨੂੰ, ਸਰਕਾਰ ਵੱਲੋਂ ਵੀ।
ਹੂੰ ਹੂੰ
ਸਾਨੂੰ ਦੇ ਨਹੀਂ ਰਹੇਗੇ, ਨਾ ਤਾਂ ਸਾਨੂੰ ਸੂਏ ਦਾ ਕੰਮ ਦਿੰਦੇ ਆ, ਨਾ ਸਾਨੂੰ ਕੱਸੀ ਦਾ ਦਿੰਦੇ, ਕਾਸੇ ਦਾ ਵੀ ਨਹੀਂ ਦਿੰਦੇਗੇ ਸਾਨੂੰ, ਪਿੰਡ ਦਾ ਵੀ ਨਹੀਂ ਦਿੰਦੇ, ਗਰਾਊਂਡ ਦਾ ਵੀ ਨਹੀਂ ਦਿੰਦੇ, ਸਰਪੰਚ ਨੂੰ ਵੀ ਨਹੀਂ ਕੋਈ ਸਹੂਲਤ ਦਿੰਦੇ, ਅੱਗੇ ਸਾਨੂੰ ਨਹੀਂ ਦਿੰਦਾ ਸਰਪੰਚ।
ਹੂੰ ਹੂੰ ਜੀ।
ਫੇਰ ਹੀ ਦੇਵੇ ਸਰਪੰਚ ਸਾਨੂੰ ਜੇ ਅੱਗੋਂ ਇਹਨੂੰ ਮਿਲੇ ਤਾਂ ਕੁਛ।
ਹੂੰ ਜੀ।
ਹੁਣ ਬਈ ਸਾਨੂੰ ਸਾਲ ਹੋ ਗਿਆ, ਸਾਨੂੰ ਕੁਛ ਮਿਲ ਨਹੀਂ ਰਿਹਾ ਪਿੰਡ ਦੇ ਵਿੱਚ, ਨਾ ਸਾਡਾ ਕੋਈ ਕੰਮ ਚੱਲ ਰਿਹਾ।
ਹੂੰ ਜੀ। ਅੱਛਾ
ਹੁਣ ਅਸੀਂ ਇਹ ਚਾਹੁੰਦੇ ਆ।
ਅੱਛਾ ਭੈਣੇ, ਇਹ ਦੱਸਿਓ ਕਿ ਤੁਹਾਡੇ ਪਿੰਡ ਜਿਹੜਾ ਸਰਪੰਚ ਹੈਗਾ ਉਹ ਆਮ ਆਦਮੀ ਪਾਰਟੀ ਦਾ ਜਾਂ ਨਹੀਂਗਾ?
ਨਹੀਂ ਜੀ, ਇਹ ਆਜ਼ਾਦ ਆ, ਇਹ ਕਿਸੇ ਸਰਕਾਰ ਦਾ ਹੈ ਨਹੀਂਗਾ।
ਅੱਛਾ। ਹੂੰ
ਇਹ ਕਹਿੰਦੇ ਵੀ ਅਸੀਂ ਆਜ਼ਾਦ ਆ, ਅਸੀਂ ਵੀ ਆਜ਼ਾਦ ਹੀ ਇਹਨਾਂ ਕਰਕੇ, ਕਿਉਂਕਿ ਅਸੀਂ ਇਹਨਾਂ ਨੂੰ ਵੋਟ ਪਾਈ ਆ, ਅਸੀਂ ਵੀ ਇਹਨਾਂ ਕਰਕੇ ਆਜ਼ਾਦ ਆ, ਕਿਉਂਕਿ ਸਾਨੂੰ ਇਹਨਾਂ ਨੇ ਆਜ਼ਾਦ ਕੀਤਾ।
ਹੂੰ
ਜਿਵੇਂ ਇਹ ਸਾਨੂੰ ਕਹਿਣਗੇ ਅਸੀਂ ਉਵੇਂ ਹੀ ਕਰਾਂਗੇ, ਕਿਉਂਕਿ ਸਾਰਾ ਸਾਡਾ ਪਿੰਡ ਸਹਿਮਤ ਆ, ਕਿਉਂਕਿ ਸਾਡੇ ਨਾਲ ਹੋਰ ਵੀ ਚਾਰ ਜੁੜਨਗੇ, ਜੇ ਅਸੀਂ ਨਾਲ ਤੁਰਾਂਗੇ ਇਹਨਾਂ ਦੇ ਨਾਲ, ਉਹ ਹੋਰ ਵੀ ਪਿੰਡਾਂ ਦੇ ਜੁੜਨਗੇ ਸਾਡੇ ਨਾਲ। ਹਾਂਜੀ।
ਅੱਛਾ ਭੈਣੇ, ਪਹਿਲਾਂ ਸੌ ਦਿਨ ਦੀ ਗਾਰੰਟੀ ਹੁੰਦੀ ਸੀ ਪਰ ਸੌ ਦਿਨ ਵੀ ਪੂਰਾ ਨਹੀਂ ਮਿਲਦਾ ਸੀਗਾ। ਹੁਣ ਜੇਕਰ ਮੰਨ ਲਾ ਵੀ ਅੱਜ ਵੀ ਧਰਨਾ ਲਾਇਆ, ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਧਰਨਾ ਲੱਗ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਦਿਨਾਂ ਦੀ ਮੰਗ ਕਰਦੇ ਵੀ ਕਿੰਨੇ ਕੁ ਦਿਨ ਕੰਮ ਆ ਜਿਹੜਾ ਨਰੇਗਾ ਦਾ ਮਿਲਣਾ ਚਾਹੀਦਾ?
ਅਸੀਂ ਤਾਂ ਕਹਿੰਦੇ ਹਾਂ ਜੀ ਸਾਨੂੰ ਦੋ ਸੌ ਦਾ ਹੀ ਮਿਲੀ ਜਾਵੇ ਕੰਮ, ਪਰ ਦੋ ਸੌ ਛੱਡ ਕੇ ਸਾਨੂੰ ਸੌ ਦਾ ਵੀ ਉਹ ਲਈ ਜਾ ਰਹੇ ਆ ਸਾਥੋਂ ਕੰਮ।
ਹੂੰ
ਹੋ ਗਏ
ਸਾਥੋਂ ਉਹ ਵੀ ਖੋਲਿਆ ਕੰਮ, ਸੌ ਦਿਨ ਦਾ ਵੀ ਖੋਲਿਆ ਦੋ ਸੌ ਛੱਡ ਕੇ, ਕਿਉਂਕਿ ਅਸੀਂ ਤਾਂ ਕਹਿੰਦੇ ਵੀ ਸਾਡਾ ਉਹ ਵੀ ਕੰਮ ਚੱਲਦਾ ਰਹੇ।
ਹੂੰ
ਦੋ ਸੌ ਦਾ ਦੋ ਸੌ ਦਾ ਸਾਨੂੰ ਉਮੀਦ ਹੀ ਨਹੀਂ ਗੀ, ਸਾਥੋਂ ਤਾਂ ਸੌ ਦਿਨ ਦਾ ਵੀ ਕੰਮ ਖੋਹ ਲਿਆ ਉਹਨਾਂ ਨੇ, ਕਿਉਂਕਿ ਪਿੰਡ 'ਚ ਕਿਹੜਾ ਕੰਮ ਹੁੰਦਾ, ਕੋਈ ਸਾਡੇ ਬਾਰਾਂ ਦਿਨ ਲੱਗ ਜਾਣਗੇ, ਮਹੀਨਾ ਲੱਗ ਜੂਗਾ।
ਹੂੰ ਹੂੰ
ਸਾਡੇ ਪਿੰਡ ਦੇ ਕਿੰਨੇ ਕੁ ਕੰਮ ਹੋ ਰਹੇ ਨੇ?
ਜੀ।
ਸਾਨੂੰ ਤਾਂ ਬਾਹਰਲੇ ਕੰਮ ਹੀ ਸੀਗੇ, ਬਾਹਰਲਾ ਸੂਆ ਕੱਸੀਆਂ ਦਾ ਕੰਮ ਸੀਗਾ, ਨਹਿਰਾਂ ਦਾ ਕੰਮ ਸੀ, ਉਹ ਵੀ ਸਾਥੋਂ ਖੋਹ ਲਿਆ ਸਰਕਾਰ ਨੇ।
ਜੀ।
ਹਾਂਜੀ।
ਅੱਛਾ ਬੀਬੀ, ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਆ?
ਅਸੀਂ ਦੋ ਘਰ, ਚਾਰ ਲੜਕੇ ਆ ਜੀ ਮੇਰੇ, ਗੁੱਡੀਆਂ ਦੋ ਤੇ ਦੋ ਕਾਕੇ, ਚਾਰ ਬੱਚੇ ਆ ਤੇ ਦੋ ਜੀ ਅਸੀਂ ਆਪ ਆ।
ਜੀ। ਹੂੰ ਅੱਛਾ, ਲੜਕੀਆਂ ਵਿਆਹੀਆਂ ਹੋਈਆਂ?
ਹਾਂਜੀ, ਲੜਕੀਆਂ ਵਿਆਹੀਆਂ, ਲੜਕੇ ਇੱਕ ਡਿਊਟੀ ਆ, ਇੱਕ ਪੜ੍ਹੀ ਜਾਂਦਾ।
ਹੂੰ ਜੀ। ਅੱਛਾ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਸੀਗਾ ਵੀ ਜਦੋਂ ਕਈ ਵਾਰੀ ਲੜਕੀਆਂ ਨੂੰ ਮਾਵਾਂ ਅਕਸਰ ਹੀ ਆ ਜਿਹੜਾ ਆਸੇ-ਪਾਸੇ ਪੈਸੇ ਕੱਢ ਕੇ ਰੱਖਦੀਆਂ ਵੀ ਕੁੜੀਆਂ ਆਉਣਗੀਆਂ, ਉਹ ਨਰੇਗਾ ਵਾਲੇ ਕੰਮ ਦੇ ਵਿੱਚੋਂ ਲੱਗ ਜਾਂਦੇ ਸੀ ਅੱਗੇ?
ਹਾਂ, ਬੱਚਿਆਂ ਮਾਰ ਗੁੱਡੀਆਂ ਮਾਰੇ ਆਪਾਂ ਜ਼ਿਆਦਾ ਖੇਚਲ ਕਰਦੇ ਸਾਂ, ਤੇ ਹੁਣ ਤਾਂ ਬਈ ਔਖਾ ਹੀ ਆ, ਹੁਣ ਤਾਂ ਬੰਦੇ ਦੇ ਦਿੰਦੇ ਆ ਕੋਈ ਸੌ ਪੰਜਾਹ, ਆਪਦਾ ਟਾਈਮ ਪਾਸ ਕਰ ਲਈਦਾ।
ਹੂੰ ਹੂੰ ਹੂੰ
ਤੇ ਅੱਗੇ ਨਰੇਗਾ ਦੇ ਆਉਂਦੇ ਸੀ ਪੰਜ ਪੰਜ ਛੇ ਛੇ ਹਜ਼ਾਰ ਆ ਜਾਂਦਾ ਸੀ ਮਹੀਨੇ ਮਹੀਨੇ ਦਾ, ਵੀਹ ਵੀਹ ਦਿਨਾਂ ਦਾ, ਉਦੋਂ ਵਧੀਆ ਟਾਈਮ ਪਾਸ ਹੁੰਦਾ ਸੀ।
ਹੂੰ ਉਹ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਸੀ ਵੀ ਆਪਦੀ ਕਮਾਈ ਆ, ਜਦੋਂ ਔਰਤ ਕਮਾਉਂਦੀ ਆਪਦੀ ਸਵੈਮਾਨ ਦੀ ਕਮਾਈ ਆ।
ਆਪਦੀ ਕਮਾਈ ਆਪਦੀ।
ਹੂੰ
ਹੁਣ ਬੰਦਿਆਂ ਤੋਂ ਮੰਗੀਦਾ, ਬੰਦੇ ਹੱਥੋਂ ਚੱਕਮਾ ਦਿੰਦੇ ਆ।
ਹੂੰ
ਉਦੋਂ ਮੌਜ ਸੀਗੀ, ਆਪਦਾ ਕੰਮ ਕਰੀਦਾ ਸੀ ਵਧੀਆ ਟੌਰ ਨਾਲ, ਆਪਦੇ ਬੱਚਿਆਂ ਬੱਚੀਆਂ ਨੂੰ ਲੀੜੇ ਕੱਪੜਾ ਬਣਾ ਕੇ ਦੇਈਦਾ ਸੀ, ਦਿਨ ਦਿਹਾੜ ਦੇਈਦਾ ਸੀ।
ਜੀ। ਅੱਛਾ, ਐ ਸਰਕਾਰ ਵੇਲੇ ਜ਼ਿਆਦਾ ਰੌਲਾ ਪੈ ਰਿਹਾ ਹੈਗਾ ਕੰਮ ਬੰਦ ਦਾ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ ਪਿਆ ਇੰਨਾ?
ਨਹੀਂ ਜੀ, ਆਹ ਸਰਕਾਰ ਨੇ ਤਾਂ ਜਨਤਾ ਦਾ ਬਹੁਤ ਲਹੂ ਪੀਤਾ।
ਹੂੰ
ਆਹ ਸਰਕਾਰ ਨੇ ਤਾਂ ਕੰਮ ਹੀ ਖੋਲੇ, ਕੰਮ ਕੀ ਹੋਰ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਸੀ ਉਹ ਵੀ ਖੋਲੀਆਂ। ਜਿਹੜੀ ਪੰਜਾਬ ਸਰਕਾਰ ਦੀ ਕਣਕ ਆਉਂਦੀ ਸੀ ਉਹ ਤਾਂ ਖੋਹ ਲਈ, ਉਹ ਵੀ ਨਹੀਂ ਦਿੱਤੀ ਜਾ ਰਹੀ, ਕਿਉਂਕਿ ਸੈਂਟਰ ਸਰਕਾਰ ਨੂੰ ਸਾਨੂੰ ਕਣਕ ਮਿਲਦੀ ਆ, ਪੰਜਾਬ ਸਰਕਾਰ ਦੀ ਤਾਂ ਬੰਦ ਹੀ ਹੈ ਸਾਡੀ ਕਣਕ।
ਹੂੰ ਹੂੰ ਜੀ।
ਸਾਰੀਆਂ ਹੀ ਸਹੂਲਤਾਂ ਜਿਹੜੀਆਂ ਸਰਕਾਰ ਸਰਕਾਰੀ ਸਹੂਲਤਾਂ ਉਹ ਸਾਰੀਆਂ ਹੀ ਖੋਲੀਆਂ ਸਾਥੋਂ।
ਨਹੀਂ, ਪਹਿਲਾਂ ਦੋ ਰੁਪਏ ਕਿਲੋ ਵਾਲੀ ਕਣਕ ਮਿਲਦੀ ਹੁੰਦੀ ਸੀ, ਉਹ ਖੋਲੀ ਹੁਣ?
ਹਾਂਜੀ, ਉਹ ਖੋਲੀ। ਪੰਜਾਬ ਸਰਕਾਰ ਦੀ ਤਾਂ ਜਿਹੜੀ ਕਣਕ ਉਹ ਤਾਂ ਮਿਲਦੀ ਨਹੀਂ ਸਾਨੂੰ, ਜਿਹੜੀ ਸੈਂਟਰ ਸਰਕਾਰ ਨੂੰ ਕਣਕ ਮਿਲਦੀ ਉਹੀ ਮਿਲਦੀ ਹੈ ਹੁਣ।
ਪੰਜ ਕਿਲੋ ਜੀ ਨੂੰ ਮਿਲ
ਹਾਂਜੀ, ਪੰਜ ਕਿਲੋ ਜੀ ਨੂੰ ਮਿਲਦੀ ਆ। ਅਸੀਂ ਐਂ ਕਹਿੰਦੇ ਆ ਵੀ ਪੰਜ ਕਿਲੋ ਕਣਕ ਨਾਲ ਵੀ ਜਿਹੜੇ ਅਫਸਰ ਆ ਬੰਦ ਕਰੀ ਜਾਂਦੇ ਕਣਕਾਂ, ਵੀ ਪੰਜ ਕਿਲੋ ਕਣਕ ਨਾਲ ਉਹ ਟਾਈਮ ਪਾਸ ਕਰਕੇ ਵੇਖਣ ਵੀ ਪੰਜ ਕਿਲੋ ਕਣਕ ਨਾਲ ਮਹੀਨਾ ਲੰਘਦਾ, ਫੇਰ ਅਸੀਂ ਵੇਖਾਂਗੇ ਵੀ ਹਾਂ ਸਹੀ ਆ ਸਰਕਾਰ।
ਹੂੰ ਹੂੰ ਜੀ।
ਹਾਂਜੀ,
ਅੱਛਾ ਭੈਣੇ, ਕਿੰਨੀ ਜਗ੍ਹਾ ਦੇ ਵਿੱਚ ਰਹਿ ਰਹੇ ਹੋ? ਮਕਾਨ ਕਿੰਨੀ ਥਾਂ ਦੇ ਵਿੱਚ ਆ? ਕਿੰਨੀ ਕੁ ਥਾਂ ਦੇ ਵਿੱਚ ਜਿਹੜੀ ਰਹਿائش ਆ ਤੁਹਾਡੀ?
ਆ ਦੋ ਦੋ ਚਾਰ ਚਾਰ ਮਰਲੇ।
ਸਾਡੇ ਚਾਰ ਮਰਲੇ ਆ ਜੀ, ਇੱਕ ਕਮਰਾ, ਇੱਕ ਕਮਰੇ ਦੇ ਵਿੱਚ ਸਾਰਾ ਸਮਾਨ ਪਿਆ ਹੋਇਆ ਸਾਡਾ। ਅਸੀਂ ਬਹੁਤ ਔਖੇ ਟਾਈਮ ਪਾਸ ਕਰ ਰਹੇ ਹਾਂ। ਜੋ ਸਰਕਾਰ ਦੀਆਂ ਬਣਦੀਆਂ ਸਹੂਲਤਾਂ ਸਾਨੂੰ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਮਿਲ ਰਹੀਆਂ। ਅਸੀਂ ਇਹਨਾਂ ਤੋਂ ਬਹੁਤ ਤੰਗ ਪਰੇਸ਼ਾਨ ਆ। ਸਾਡੇ ਸਰਪੰਚ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਬਹੁਤ ਵ- ਜ਼ੋਰ ਲਾਇਆ। ਜਦੋਂ ਦੇ ਆਏ ਹੋਏ ਆ ਸਰਕਾਰਾਂ ਨਾਲ ਇਹਨਾਂ ਸਹੂਲਤਾਂ ਪਿੱਛੇ ਬਹੁਤ ਸੰਘਰਸ਼ ਕਰ ਰਹੇ ਆ, ਲੜ ਰਹੇ ਆ, ਤੇ ਪਰ ਸਰਕਾਰਾਂ ਤੇ ਇਹਨਾਂ ਦਾ ਕੋਈ ਵੀ ਅਸਰ ਨਹੀਂ ਹੋ ਰਿਹਾ। ਉੱਤੋਂ ਸਾਡੇ ਕੰਮ ਵੀ ਠੱਪ ਕੀਤੇ ਜਾ ਰਹੇ ਆ। ਅਸੀਂ ਨਾ ਆਪਣੇ ਮਕਾਨ ਬਣਾ ਸਕਦੇ ਆ ਮਿਹਨਤ ਕਰਕੇ, ਨਾ ਬੱਚੇ ਪਾਲ ਸਕਦੇ ਆ ਜੀ। ਅਸੀਂ ਆਪਣੀਆਂ ਸਾਰੀਆਂ ਸਹੂਲਤਾਂ ਦੀ ਤੇ ਮਨਰੇਗਾ ਦੇ ਕੰਮ ਦੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਡੇ ਜਿਹੜੀਆਂ ਸਹੂਲਤਾਂ ਸਾਡੇ ਹੱਕ ਬਣਦੇ ਸਾਨੂੰ ਦਿੱਤੇ ਜਾਣ।
ਜੀ। ਅੱਛਾ ਭੈਣੇ, ਤੁਸੀਂ ਕਿੰਨੀ ਜਗ੍ਹਾ ਦੇ ਵਿੱਚ ਰਹਿ ਰਹੇ ਹੋ? ਕਿੰਨਾ ਮਕਾਨ ਮਕਾਨ ਹੈਗਾ ਤੁਹਾਡੇ?
ਸਾਡੇ ਅੱਠ ਨੌ ਮਰਲੇ ਹੈਗੇ ਆ ਜੀ ਮਕਾਨ। ਮਕਾਨ ਅਸੀਂ ਪਾਏ ਆ ਪਰ ਮਿਹਨਤ ਨਾਲ ਪਾਏ ਆ, ਸਰਕਾਰ ਨੂੰ ਸਾਨੂੰ ਸਹੂਲਤਾਂ ਨਹੀਂ ਮਿਲੀਆਂ ਤੇ ਪਰ ਅਸੀਂ ਮਕਾਨ ਤਾਂ ਪਾਇਆ ਤੇ ਪਰ ਪ੍ਰਮਾਤਮਾ ਨੇ ਪਾਇਆ ਵੀ ਵਧੀਆ, ਅਸੀਂ ਮਿਹਨਤ ਕਰਦੇ ਆ ਦੋਨੇ ਜੀ, ਮਿਹਨਤ ਕਰਕੇ ਅਸੀਂ ਪਾਇਆ ਮਕਾਨ।
ਹੂੰ ਹੂੰ ਜੀ।
ਹਾਂਜੀ,
ਅੱਛਾ, ਮਿਹਨਤ ਦੇ ਵਿੱਚੋਂ ਹੁਣ ਤੁਹਾਡਾ ਫਿਰ ਨਰੇਗਾ ਵਾਲਾ ਕੰਮ ਤਾਂ ਖੁੱਸ ਗਿਆ, ਫਿਰ ਹੁਣ ਇਸ ਤੋਂ ਅੱਗੇ ਕੀ ਪਲਾਨ?
ਫਿਰ ਸਰ ਹੋਰ ਤਾਂ ਕੋਈ ਕੰਮ ਹੈ ਹੀ ਨਹੀਂ ਸਾਨੂੰ, ਮਨਰੇਗਾ ਦੇ ਕੰਮ ਸੀਗਾ, ਕਿਉਂਕਿ ਜਿਹੜੇ ਖੇਤੀ ਕੰਮ ਆ ਉਹ ਤਾਂ ਮਸ਼ੀਨਰੀ ਨਾ ਹੋ ਗਏ, ਕਿਉਂਕਿ ਨਰੇਗਾ ਦੇ ਕੰਮ ਸੀਗਾ ਸਾਨੂੰ, ਉਹ ਵੀ ਸਾਥੋਂ ਖੋਹ ਲਿਆ ਸਰਕਾਰ ਨੇ।
ਹੂੰ
ਬਾਅਦ ਚ ਤਾਂ ਪਤਾ ਹੀ ਨਹੀਂ ਕੀ ਪ੍ਰਮਾਤਮਾ ਨੇ ਕਰਨਾ, ਹੁਣ ਤਾਂ ਪ੍ਰਮਾਤਮਾ ਦੇ ਸਾਰੇ ਹੀ ਆ।
ਜੀ।
ਹਾਂਜੀ, ਦੋ ਆ ਜੀ, ਇੱਕ ਕੁੜੀ ਇੱਕ ਮੁੰਡਾ ਜੀ।
ਬੱਚੇ ਕਿੰਨੇ ਤੁਹਾਡੇ? ਪੜ੍ਹਦੇ ਆ?
ਹਾਂਜੀ, ਪੜ੍ਹਦੇ ਆ, ਇੱਕ ਅੱਠਵੀਂ ਚ ਆ ਜੀ ਤੇ ਇੱਕ ਛੇਵੀਂ ਚ ਆ ਜੀ।
ਕਿਹੜੀ ਕਲਾਸ ਚ?
ਅੱਛਾ, ਜੇਕਰ ਮੰਨ ਲਓ ਵੀ ਅੱਜ ਮੰਗ ਨਹੀਂ ਮੰਨੀ ਜਾਂਦੀਗੀ, ਆਉਣ ਵਾਲੇ ਸਮੇਂ ਦੇ ਵਿੱਚ ਫੇਰ ਝੰਡੇ ਚੋਂ ਡੰਡਾ ਇਦਾਂ ਹੀ ਰਹੂਗਾ?
ਝੰਡਾ ਤਾਂ ਫਿਰ ਸਾਨੂੰ ਖੜਾ ਕਰਨਾ ਹੀ ਪੈਣਾ ਜੀ, ਕਿਉਂਕਿ ਜਦੋਂ ਸਾਡੀ ਸਰਕਾਰ ਹੁਣ ਅੱਜ ਨਾ ਗੱਲ ਸੁਣੂਗੀ, ਕੱਲ ਨੂੰ ਅਸੀਂ ਫੇਰ ਧਰਨਾ ਲਾਵਾਂਗੇ। ਕੱਲ ਨੂੰ ਨਾ ਗੱਲ ਸੁਣੂਗੀ, ਫੇਰ ਅਸੀਂ ਧਰਨਾ ਲਾਵਾਂਗੇ। ਧਰਨੇ ਤਾਂ ਹੁਣ ਸ਼ੁਰੂ ਹੋਣਗੇ ਹੀ, ਕਿਉਂਕਿ ਧਰਨਿਆਂ ਨਾਲ ਹੀ ਕੰਮ ਚੱਲੂਗਾ, ਕਿਉਂਕਿ ਹੁਣ ਤਾਂ ਸਾਡੀ ਸਰਕਾਰ ਗੱਲ ਸੁਣਦੀ ਨਹੀਂ।
ਹੂੰ
ਹਾਂਜੀ।
ਹਾਂਜੀ, ਤੁਹਾਡਾ ਦੁਬਾਰਾ ਜੇ ਮੰਨ ਲਓ ਫੇਰ ਧਰਨਾ ਲਾਉਣਾ ਪੈ ਗਿਆ, ਆਉਂਗੇ ਦੁਬਾਰਾ ਮਾਤਾ?
ਹਾਂਜੀ, ਆਵਾਂਗੇ ਅਸੀਂ, ਕਿਤੇ ਮਰਜ਼ੀ ਲਾਉਣਾ ਪਵੇ ਜੀ। ਸਾਨੂੰ ਕੰਮ ਨਾਲ ਮਸਲਾ ਵਾ, ਸਾਡਾ ਪਿਆਂ ਦਾ, ਘਰੇ ਬੈਠਿਆਂ ਦਾ ਨਹੀਂ ਜੀ ਟਾਈਮ ਪਾਸ ਹੁੰਦਾ।
ਹੂੰ।